ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਲਈ ਇੱਕ ਹੋਰ ਨਵੀਂ ਰੈਸਪੀ ਲੈ ਕੇ ਆਈ ਹਾਂ। ਅੱਜ ਅਸੀਂ ਬਣਾਵਾਂਗੇ ਸਾਬੂਦਾਨਾ ਦੀ ਖਿਚੜੀ। ਸੋ ਕਈ ਲੋਕ ਇਹਨੂੰ ਵਰਤ ਦੇ ਵਿੱਚ ਵੀ ਯੂਜ਼ ਕਰ ਲੈਂਦੇ ਆ ਤੇ ਆਪਾਂ ਜਸਟ ਨਾਰਮਲ ਬਣਾਵਾਂਗੇ। ਤੁਸੀਂ ਵਰਤ 'ਚ ਵੀ ਖਾ ਸਕਦੇ ਹੋ। ਜਿਹੜੀਆਂ ਜਿਹੜੀਆਂ ਤੁਸੀਂ ਚੀਜ਼ਾਂ ਅਵੋਇਡ ਕਰਦੇ ਹੋ, ਵਰਤ ਦੇ ਵਿੱਚ ਤੁਸੀਂ ਨਹੀਂ ਖਾ ਸਕਦੇ, ਉਹ ਤੁਸੀਂ ਇਹ 'ਚ ਸਕਿਪ ਕਰ ਲਿਓ ਤੇ ਬਾਕੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਇਹਦੇ ਲਈ ਆਪਾਂ ਨੂੰ ਮੈਂ ਇੱਕ ਕੌਲੀ ਜਿਹੜੀ ਹੈ ਸਾਬੂਦਾਣੇ ਦੀ ਇਹ ਲਈ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲੈਣਾ। ਇਹਨੂੰ ਵਾਸ਼ ਕਰਕੇ ਜਿੰਨਾ ਵੀ ਇਹਦੇ ਵਿੱਚ ਸਟਾਰਚ ਹੈਗਾ, ਇਹ ਵਾਈਟ ਜਿਹਾ ਪਾਣੀ ਨਿਕਲੂਗਾ, ਉਹ ਸਾਰਾ ਕੱਢਣਾ। ਉਸ ਤੋਂ ਬਾਅਦ ਇਹਨੂੰ ਸੇਮ ਇੱਕ ਕੌਲੀ ਪਾਣੀ ਪਾ ਕੇ, ਇੱਕ ਤੋਂ ਥੋੜਾ ਜਿਹਾ, ਜਿੰਨੀ ਕੁ ਇਹ ਹੈਗੀ ਸੇਮ ਇੰਨਾ ਹੀ ਪਾਣੀ ਪਾ ਕੇ ਇਹਨੂੰ ਤੁਸੀਂ 3 ਟੂ 4 ਆਵਰ ਵਾਸਤੇ ਇਹਨੂੰ ਤੁਸੀਂ ਸੋਕ ਕਰ ਲੈਣਾ। ਤੇ ਇਹ ਸੋਕ ਕਰਨ ਤੋਂ ਬਾਅਦ ਬਹੁਤ ਸੋਹਣੇ ਨਿਕਲ ਆਉਂਦੇ ਆ। ਜਿੱਦਾਂ ਤੁਸੀਂ ਇਹ ਵਾਲੀ ਜਿਹੜੀ ਹੈਗੀ ਆ, ਜਦੋਂ ਤੁਸੀਂ ਸੋਕ ਕਰੋਗੇ, ਇਹਦੇ ਦਾਣੇ ਬਹੁਤ ਮੋਟੇ ਤੇ ਫਲਫੀ ਹੋ ਜਾਣਗੇ। ਤੇ ਇਹਦੇ ਲਈ ਹੋਰ ਮੈਨੂੰ ਕੀ ਚਾਹੀਦਾ? ਮੈਂ ਜਿਹੜੀ ਰੋਸਟਡ ਪੀਨਟਸ ਲਏ ਆ, ਉਹਨਾਂ ਨੂੰ ਥੋੜਾ ਜਿਹਾ ਰਫਲੀ ਕ੍ਰਸ਼ ਕਰ ਲਿਆ। ਮੇਰੇ ਕੋਲ ਰੈਗੂਲਰ ਪੀਨਟਸ ਹੈਗੇ ਆ, ਸਲੈਂਟਰੋ ਹੈਗਾ, ਧਨੀਆ ਜਿਹਨੂੰ ਆਪਾਂ ਕਵਾਂਗੇ, ਸਾਲਟ ਤੇ ਪੈਪਰ ਹੈਗੇ, ਜੀਰਾ ਆ ਤੇ ਕੜੀ ਪੱਤਾ ਆ ਤੇ ਹਰੀ ਮਿਰਚ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਹੁਣ ਜਿਹੜਾ ਹੈਗਾ ਆਪਾਂ ਇਹਨੂੰ ਸੋਕ ਕੀਤਾ ਸੀਗਾ, ਸੋ ਸੋਕ ਮੈਂ ਇਹਦੇ ਲਈ ਪਹਿਲਾਂ ਕਰਕੇ ਰੱਖਿਆ ਸੀਗਾ। ਤੁਸੀਂ ਦੇਖਿਆ ਵੀ ਇਹਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਸੋਕ ਕਰ ਲਿਆ ਤੇ ਇਹ ਦੇਖੋ ਸਾਰੇ ਕਿਵੇਂ ਸਾਰਾ ਪਾਣੀ ਸੋਕ ਕੇ ਤੇ ਇਹ ਐਦਾਂ ਦੇ ਹੋ ਗਏ। ਇਹਦੇ ਵਿੱਚ ਇੱਕ ਕੌਲੀ ਦੇ ਵਿੱਚ ਮੈਂ ਇੱਕ ਹੀ ਕੌਲੀ ਪਾਣੀ ਦੀ ਪਾਈ ਸੀਗੀ ਤੇ 4 ਆਵਰ ਵਾਸਤੇ ਇਹਨੂੰ ਸੋਕ ਕੀਤਾ ਸੀਗਾ। ਤੇ ਹੁਣ ਆਪਾਂ ਨੈਕਸਟ ਸਟੈਪ ਲਈ ਕਰਦੇ ਹਾਂ। ਹਾਂਜੀ, ਹੁਣ ਤੁਸੀਂ ਦੇਖਿਆ ਮੈਂ ਇਹਦੇ ਵਿੱਚ ਥੋੜਾ ਜਿਹਾ ਆਇਲ ਦੇ ਵਿੱਚ ਜੀਰਾ ਪਾ ਦਿੱਤਾ। ਇਹਦੇ ਨਾਲ ਹੀ ਮੈਂ ਕੀ ਕਰੂੰਗੀ, ਮੇਰੇ ਕੋਲ ਜਿਹੜੀ ਮੂੰਗਫਲੀ ਪਈ ਸੀਗੀ, ਭੁੰਨੀ ਹੋਈ ਨਹੀਂ ਸੀ, ਇੱਕ ਮੇਰੇ ਕੋਲੇ ਸੀਗੀ ਜਿਹੜੀ ਰੋਸਟਡ ਤੇ ਇੱਕ ਜਿਹੜੀ ਸੀਗੀ ਫਰੈਸ਼। ਇਹ ਜਿਹੜੀ ਮੈਂ ਫਰੈਸ਼ ਵਾਲੀ ਆ, ਜਿਹੜੀ ਨਹੀਂ ਭੁੰਨੀ ਹੋਈ ਸੀਗੀ, ਉਹ ਮੈਂ ਇਹਦੇ ਵਿੱਚ ਪਾਤੀ ਹੈ। ਇਹਨਾਂ ਨੇ 2 ਸੈਕਿੰਡ ਦੇ ਵਿੱਚ ਇਹਨਾਂ ਨੇ ਭੁੱਜ ਜਾਣਾ, ਜਿੱਦਾਂ ਹੀ ਮੇਰਾ ਜੀਰਾ ਭੁੱਜਦਾ। ਫਿਰ ਇਹਦੇ ਵਿੱਚ ਮੈਂ ਕੀ ਪਾਉਂਗੀ, ਇੱਕ ਚੀਜ਼ ਜਿਹੜੀ ਮੈਂ ਪਹਿਲਾਂ ਤੁਹਾਨੂੰ ਨਹੀਂ ਦੱਸੀ ਕਿ ਆਪਾਂ ਇਹਦੇ ਵਿੱਚ ਮੈਂ ਥੋੜੇ ਜਿਹੇ ਬੋਇਲ ਜਿਹੜੇ ਹੈਗੇ ਆ ਆਲੂ ਜਿਹੜੇ ਆ, ਉਹ ਵੀ ਮੈਂ ਪਾ ਦੂੰਗੀ, ਉਹ ਇਹਦੇ ਨਾਲ ਹੀ ਹੋ ਜਾਣਗੇ। ਥੋੜੇ ਜਿਹੇ ਘੱਟ ਬੋਇਲ ਕਰਕੇ ਕੀਤੇ ਸੀਗੇ, ਹੁਣ ਮੈਂ ਥੋੜੇ ਜਿਹੇ ਇਹਦੇ ਵਿੱਚ ਕਰ ਲਵਾਂਗੀ ਤੇ ਇਹ ਬਹੁਤ ਸੋਹਣੇ ਨਾਈਸ ਐਂਡ ਕ੍ਰਿਸਪੀ ਹੋ ਜਾਣਗੇ ਇਹਦੇ ਵਿੱਚ। ਤੇ ਓਨੇ ਚਿਰ ਆਪਾਂ ਵੇਟ ਕਰਦੇ ਹਾਂ। ਹਾਂਜੀ, ਤੁਸੀਂ ਦੇਖਦੇ ਹੋ ਕਿ ਜਿਹੜੇ ਮੇਰੇ ਪੋਟੇਟੋਜ਼ ਹੈਗੇ ਆ, ਆਲੂ ਜਿਹੜੇ ਮੈਂ ਪਾਏ ਸੀਗੇ, ਉਹ ਥੋੜੇ ਨਾਈਸ ਐਂਡ ਕ੍ਰਿਸਪੀ ਹੋ ਗਏ ਆ। ਇਹਦੇ ਨਾਲ ਹੀ ਮੈਂ ਜਿਹੜਾ ਆਪਣੇ ਕੋਲੇ ਕੜੀ ਪੱਤਾ ਸੀਗਾ, ਉਹ ਪਾ ਦਿੰਨੀ ਆ। ਮੈਂ ਪਹਿਲਾਂ ਨਹੀਂ ਪਾਇਆ, ਮੇਰੇ ਕੋਲੇ ਫਰੈਸ਼ ਨਹੀਂ ਸੀਗਾ, ਮੇਰੇ ਕੋਲੇ ਡਰਾਈ ਸੀਗਾ ਤੇ ਮੈਂ ਹੁਣ ਪਾਇਆ, ਕਿਉਂਕਿ ਉਹ ਫਿਰ ਬਹੁਤ ਸੜਿਆ ਜਿਹਾ ਵਧੀਆ ਨਹੀਂ ਲੱਗਦਾ। ਤੇ ਇਹਦੇ ਨਾਲ ਹੀ ਮੈਂ ਇੱਕ ਹਰੀ ਮਿਰਚ ਕੱਟ ਕੇ ਪਾ ਦਿੱਤੀ ਹੈ, ਕਿਉਂਕਿ ਮੈਨੂੰ ਥੋੜੀ ਜਿਹੀ ਖਿਚੜੀ ਸਪਾਈਸੀ ਚੰਗੀ ਲੱਗਦੀ ਹੈ, but it's up to you, ਤੁਸੀਂ ਪਾਉਣਾ ਚਾਹੁੰਦੇ ਹੋ ਜਾਂ ਨਹੀਂ ਪਾਉਣਾ ਚਾਹੁੰਦੇ, ਉਹ ਆਪਣੇ ਮੁਤਾਬਕ ਪਾ ਸਕਦੇ ਹੋ। ਇਹਦੇ ਨਾਲ ਹੀ ਮੈਂ ਸਵਾਦ ਅਨੁਸਾਰ ਨਮਕ ਤੇ ਕਾਲੀ ਮਿਰਚ ਪਾ ਦਿੱਤੀ ਹੈ।
ਹੁਣ ਇਹਦੇ ਨਾਲ ਆਪਾਂ ਕੀ ਕਰਾਂਗੇ, ਜਿਹੜਾ ਆਪਣੇ ਕੋਲੇ ਸਾਬੂਦਾਨਾ ਸੀਗਾ ਉਹ ਪਾ ਦੇਣਾ ਹੈ। ਠੀਕ ਹੈ, ਇਹ ਮੈਂ ਸਾਬੂਦਾਨਾ ਇਹਦੇ ਵਿੱਚ ਪਾ ਦਿੱਤਾ। ਇਹਨੂੰ ਆਪਾਂ ਮੀਡੀਅਮ ਹੀਟ ਤੇ ਹੀ ਰੱਖਾਂਗੇ ਤੇ ਇਹਨੂੰ ਆਪਾਂ ਭੁੰਨਦੇ ਹਾਂ। ਹਾਂਜੀ, ਹੁਣ ਤੁਸੀਂ ਦੇਖੋਗੇ ਇਹਨੂੰ ਮੈਂ ਬਹੁਤ ਸਲੋ ਹੀਟ ਤੇ ਲਾਇਆ। ਇਹਨੂੰ ਆਪਾਂ ਥੋੜ੍ਹੀ ਦੇਰ ਵਾਸਤੇ ਮੈਂ ਇਹਦੇ ਵਿੱਚ ਪਾਉਂਗੀ ਜਿਹੜੀ ਮੂੰਗਫਲੀ ਸੀਗੀ, ਉਹ ਇਹਦੇ ਉੱਤੇ ਪਾ ਦਿੰਨੀ ਹਾਂ। ਤੇ ਇਹਨੂੰ ਆਪਾਂ ਥੋੜ੍ਹੀ ਦੇਰ ਵਾਸਤੇ, ਇਹਨੂੰ ਮੈਂ ਥੋੜ੍ਹੀ ਦੇਰ ਲਈ 2-4 ਮਿੰਟ ਵਾਸਤੇ ਢੱਕੂੰਗੀ। ਬਹੁਤ ਨਾਈਸ ਜਿਹੜੇ ਹੈਗੇ ਆਪਣੇ ਸਾਬੂਦਾਨਾ, ਇੱਕ ਇੱਕ ਕੱਲੀ ਕੱਲੀ ਤੁਹਾਡੇ ਸਾਰੀ ਇਕੱਲੇ ਇਕੱਲੇ ਹੋਣਗੇ, ਕੋਈ ਜੁੜੀ ਜੁੜੀ ਖਿਚੜੀ ਨਹੀਂ ਬਣੂਗੀ। ਤੇ ਆਪਾਂ ਫਿਰ ਤੁਹਾਨੂੰ ਲਾਸਟ ਤੇ ਦਿਖਾਉਂਦੇ ਹਾਂ। ਹਾਂਜੀ, ਦੇਖੋ ਹੁਣ ਕਿੰਨੀ ਸੋਹਣੀ ਆਪਣੀ ਖਿਚੜੀ ਬਣ ਕੇ ਤਿਆਰ ਹੋਈ ਹੈ। ਤੇ ਇਹਦੇ ਉੱਤੇ ਆਪਾਂ ਧਨੀਆ ਪਾ ਦਾਂਗੇ ਤੇ ਵੀ ਆਰ ਡਨ। ਤੇ ਫਾਈਨਲ ਲੁੱਕ ਲਈ ਆਪਾਂ ਮਿਲਦੇ ਤੁਹਾਨੂੰ। ਇਹ ਹੈਗੀ ਜੀ ਮੇਰੀ ਫਾਈਨਲ ਲੁੱਕ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ please like, share and comment, subscribe ਕਰਨਾ ਨਾ ਭੁੱਲਿਓ ਤੇ ਘਰ 'ਚ ਟਰਾਈ ਕਰਕੇ ਦੱਸਿਓ ਤੇ ਮੈਨੂੰ ਦੱਸਿਓ ਕਿਵੇਂ ਦੀ ਲੱਗੀ। ਤੇ ਫਿਰ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਨੈਕਸਟ ਟਾਈਮ ਮਿਲਾਂਗੇ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।